ये जो गाड़ी है ना, ये मोटरसाइकिल है दो सवारी का, आपने इसको बना दिया थ्री व्हीलर। जो पीछे से दो सीटेड पास है सिर्फ सवारी के लिए, लेकिन हम इसको ना ऐसे यूज़ नहीं कर सकते।
ਜਦੋਂ ਦਾ ਲੁਧਿਆਣਾ ਦੇ ਵਿੱਚ ਸਪੈਸ਼ਲ ਡੀਆਈਜੀ ਵੱਲੋਂ ਹੁਕਮ ਹੋਏ ਨੇ ਵੀ ਜਿਹੜੀ ਮੋਡੀਫਾਈਡ ਗੱਡੀਆਂ ਨੇ ਉਹਨਾਂ ਦੇ ਜਿਹੜੇ challan ਕੀਤੇ ਜਾਣਗੇ, ਤਾਂ ਉਸ ਦੇ ਵਿੱਚ ਜਿਹੜੀ ਕੈਟਾਗਰੀ ਹੈ ਉਹ ਇਸ ਤਰੀਕੇ ਦੇ ਜਗਾੜੀ ਜਿਹੜੇ ਰੇੜੇ ਨੇ ਜਾਂ ਕਹਿ ਲਓ ਜਿਹੜੇ ਮੋਡੀਫਾਈਡ ਕੀਤੇ ਹੋਏ ਰੇੜੇ ਨੇ, ਜਿਹੜੇ ਆਪਣੇ ਕਮਰਸ਼ੀਅਲ ਕੰਮਾਂ ਵਾਸਤੇ ਯੂਜ਼ ਆਉਂਦੇ ਨੇ, ਤਾਂ ਉਹਨਾਂ ਵਾਸਤੇ ਜਿਹੜੀ ਹੈ ਉਹ ਹੁਣ challan ਕੀਤੇ ਜਾਣਗੇ। ਸਰ, ਅੱਜ ਜਿਹੜੀ ਇਹ ਕਾਰਵਾਈ ਦਾਣਾ ਮੰਡੀ ਵਿਖੇ ਕੀਤੀ ਜਾ ਰਹੀ ਹੈ ਵੀ ਜਿਹੜੇ ਜੁਗਾੜੀ ਨੇ ਰੇੜੇ ਨੇ ਉਹ ਫੜੇ ਜਾ ਰਹੇ ਨੇ, ਸਰ ਕਿਉਂ ਕੀਤੀ ਜਾ ਰਹੀ ਹੈ?
ਸਾਡੇ ਜਿਹੜੇ ਸੀਨੀਅਰ ਅਫਸਰਾਂ ਵੱਲੋਂ ਇਹ ਹੁਕਮ ਨੇ, ਜਿਹੜੇ ਵੀ ਤੁਸੀਂ ਜਿਵੇਂ ਤੁਸੀਂ ਵੇਖ ਰਹੇ ਹੋ, ਇਹ ਜਗਾੜੂ ਰੇੜਾ ਜਿਹੜਾ ਮੋਟਰਸਾਈਕਲ ਤੋਂ ਤਿਆਰ ਕੀਤਾ ਗਿਆ, ਜਿਹੜਾ ਮੋਟਰਸਾਈਕਲ ਹੈ ਉਹ ਸਿਰਫ ਦੋ ਸਵਾਰੀ ਲਈ ਪਾਸ ਹੈ, ਠੀਕ ਹੈ ਜੀ। ਇਹ ਇਲੀਗਲ ਤਰੀਕੇ ਦੇ ਤੁਸੀਂ ਵੇਖ ਲਓ, ਇਹਨੂੰ ਵੱਢ ਕੇ ਇਹਨੂੰ ਟਰਾਲੀ ਲਾਈ ਗਈ, ਫਿਰ ਇਹਨੂੰ ਲੋਡ ਤੋਂ ਵੱਧ ਇਹਦੇ ਵਜ਼ਨ ਲੱਦਿਆ ਗਿਆ। ਮੇਰੇ ਹਿਸਾਬ ਨਾਲ ਇਹ ਜਿਹੜੀ ਲੈਂਥ ਹੈ ਜਿੰਨੀ ਇਸ ਵਜ਼ਨ ਦੀ, ਇਹ ਟਾਟਾ 407 ਦਾ ਹੈ। ਤੁਸੀਂ ਖੁਦ ਵੇਖੋ ਇਹ ਚੀਜ਼ ਕਿੰਨੀ ਖਤਰਨਾਕ ਹੈ। ਇਹਨੂੰ ਚਲਾਉਣਾ, ਇਹਨੂੰ ਸੰਭਾਲਣਾ, ਇਹਦਾ ਬ੍ਰੇਕ ਸਿਸਟਮ, ਕਿਉਂਕਿ ਇਹ ਸਿਰਫ ਟੂ ਵੀਲਰ ਲਈ ਬਣਿਆ, ਜਿਹੜਾ ਇਹਦਾ ਸਾਰਾ ਸਿਸਟਮ ਹੈ ਟੂ ਵੀਲਰ ਲਈ ਹੈ, ਦੋ ਸਵਾਰੀਆਂ ਲਈ ਹੈ, ਉਹ ਵੀ ਹੈਲਮਟ ਪਹਿਨ ਕੇ ਪੈਟਰਨ ਦਾ। ਇਹ ਜਿੰਨਾ ਇਹਨਾਂ ਦਾ ਫਾਇਦਾ ਹੁਣ ਤੱਕ ਲੈ ਲਿਆ ਉਹ ਤੁਸੀਂ ਲੈ ਲਿਆ। ਇਹਨਾਂ ਚੀਜ਼ਾਂ ਨੂੰ ਇਹਨਾਂ ਦੇ ਅਸਲ ਰੂਪ 'ਚ ਲਿਆਓ, ਜੇ ਮੋਟਰਸਾਈਕਲ ਹੈ ਉਹਨੂੰ ਮੋਟਰਸਾਈਕਲ ਦੇ ਰੂਪ 'ਚ ਲਿਆਓ ਤੇ ਇਹ ਲੋਕਾਂ ਦੀ ਜਾਨ ਨਾਲ ਨਾ ਖੇਡਿਆ ਜਾਵੇ।
ਜਦੋਂ ਦਾ ਲੁਧਿਆਣਾ ਦੇ ਵਿੱਚ ਸਪੈਸ਼ਲ ਡੀਆਈਜੀ ਵੱਲੋਂ ਹੁਕਮ ਹੋਏ ਨੇ ਵੀ ਜਿਹੜੀ ਮੋਡੀਫਾਈਡ ਗੱਡੀਆਂ ਨੇ ਉਹਨਾਂ ਦੇ ਜਿਹੜੇ challan ਕੀਤੇ ਜਾਣਗੇ, ਤਾਂ ਉਸ ਦੇ ਵਿੱਚ ਜਿਹੜੀ ਕੈਟਾਗਰੀ ਹੈ ਉਹ ਇਸ ਤਰੀਕੇ ਦੇ ਜਗਾੜੀ ਜਿਹੜੇ ਰੇੜੇ ਨੇ ਜਾਂ ਕਹਿ ਲਓ ਜਿਹੜੇ ਮੋਡੀਫਾਈਡ ਕੀਤੇ ਹੋਏ ਰੇੜੇ ਨੇ, ਜਿਹੜੇ ਆਪਣੇ ਕਮਰਸ਼ੀਅਲ ਕੰਮਾਂ ਵਾਸਤੇ ਯੂਜ਼ ਆਉਂਦੇ ਨੇ, ਤਾਂ ਉਹਨਾਂ ਵਾਸਤੇ ਜਿਹੜੀ ਹੈ ਉਹ ਹੁਣ challan ਕੀਤੇ ਜਾਣਗੇ। ਤਾਂ ਬਿਲਕੁਲ ਹੁਣ ਅੱਜ ਲੁਧਿਆਣਾ ਦੇ ਦਾਣਾ ਮੰਡੀ ਚੌਂਕ ਵਿਖੇ ਖੜੇ ਹਾਂ, ਜਿੱਥੇ ਸਬ ਇੰਸਪੈਕਟਰ ਜਿਹੜੇ ਨੇ ਅਸ਼ੋਕ ਚੌਹਾਨ ਜੀ ਵੱਲੋਂ ਲਗਾਤਾਰ ਜਿਹੜੇ ਆ challan ਕੀਤੇ ਜਾ ਰਹੇ ਨੇ, ਜਿਹੜੇ ਇਹ ਕਾਰਵਾਈ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਰ, ਅੱਜ ਜਿਹੜੀ ਇਹ ਕਾਰਵਾਈ ਦਾਣਾ ਮੰਡੀ ਵਿਖੇ ਕੀਤੀ ਜਾ ਰਹੀ ਹੈ ਵੀ ਜਿਹੜੇ ਜੁਗਾੜੀ ਨੇ ਰੇੜੇ ਨੇ ਉਹ ਫੜੇ ਜਾ ਰਹੇ ਨੇ, ਸਰ ਕਿਉਂ ਕੀਤੀ ਜਾ ਰਹੀ ਹੈ ਜੀ ਇਹ?
ਸਰ, ਸਾਡੇ ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਸਰ ਦੇ ਹੁਕਮ ਅਨੁਸਾਰ ਸਾਡੇ ADCP traffic ma'am Gurpreet Purewal ਜੀ ਤੇ ਸਾਡੇ ACP ਸਾਹਿਬਾਨ, ਸਾਡੇ ਜਿਹੜੇ ਸੀਨੀਅਰ ਅਫਸਰਾਂ ਵੱਲੋਂ ਇਹ ਹੁਕਮ ਨੇ, ਜਿਹੜੇ ਵੀ ਤੁਸੀਂ ਜਿਵੇਂ ਤੁਸੀਂ ਵੇਖ ਰਹੇ ਹੋ, ਇਹ ਜਗਾੜੂ ਰੇੜਾ ਜਿਹੜਾ ਮੋਟਰਸਾਈਕਲ ਤੋਂ ਤਿਆਰ ਕੀਤਾ ਗਿਆ, ਜਿਹੜਾ ਮੋਟਰਸਾਈਕਲ ਹੈ ਉਹ ਸਿਰਫ ਦੋ ਸਵਾਰੀ ਲਈ ਪਾਸ ਹੈ, ਠੀਕ ਹੈ ਜੀ। ਇਹ ਇਲੀਗਲ ਤਰੀਕੇ ਦੇ ਤੁਸੀਂ ਵੇਖ ਲਓ, ਇਹਨੂੰ ਵੱਢ ਕੇ ਇਹਨੂੰ ਟਰਾਲੀ ਲਾਈ ਗਈ, ਫਿਰ ਇਹਨੂੰ ਲੋਡ ਤੋਂ ਵੱਧ ਇਹਦੇ ਵਜ਼ਨ ਲੱਦਿਆ ਗਿਆ। ਮੇਰੇ ਹਿਸਾਬ ਨਾਲ ਇਹ ਜਿਹੜੀ ਲੈਂਥ ਹੈ ਜਿੰਨੀ ਇਸ ਵਜ਼ਨ ਦੀ, ਇਹ ਟਾਟਾ 407 ਦਾ ਹੈ।
ਬਿਲਕੁਲ ਜੀ।
ਤੁਸੀਂ ਵੇਖੋ ਜਿਹੜੀਆਂ ਕਮਰਸ਼ੀਅਲ ਗੱਡੀਆਂ ਨੇ ਉਹ ਸਰਕਾਰ ਨੂੰ ਟੈਕਸ ਪੇ ਕਰਦੀਆਂ ਨੇ, ਸਾਲਾਨਾ ਉਹਨਾਂ ਦਾ ਟੈਕਸ ਔਰ ਪਾਸਿੰਗ ਹੁੰਦੀ ਹੈ। ਤੇ ਇਹ ਬਿਲਕੁਲ ਗੱਡੀ ਦੀਆਂ ਜਿਹੜੀਆਂ ਜਗਾੜੂ ਰੇੜੇ ਤਿਆਰ ਕਰ ਲਏ, ਉਹਨੂੰ ਮੋਡੀਫਾਈ ਕਰ ਲਿਆ, ਇਹ ਕਾਨੂੰਨ ਦੀ ਉਲੰਘਣਾ, ਇਹਦੀ ਦੁਰਵਰਤੋਂ ਹੋ ਰਹੀ ਹੈ, ਠੀਕ ਹੈ ਜੀ। ਤੁਸੀਂ ਖੁਦ ਵੇਖੋ ਇਹ ਚੀਜ਼ ਕਿੰਨੀ ਖਤਰਨਾਕ ਹੈ।
ਇਹਨੂੰ ਚਲਾਉਣਾ, ਇਹਨੂੰ ਸੰਭਾਲਣਾ, ਇਹਦਾ ਬ੍ਰੇਕ ਸਿਸਟਮ, ਕਿਉਂਕਿ ਇਹ ਸਿਰਫ ਟੂ ਵੀਲਰ ਲਈ ਬਣਿਆ। ਜਿਹੜਾ ਇਹਦਾ ਸਾਰਾ ਸਿਸਟਮ ਹੈ ਟੂ ਵੀਲਰ ਲਈ ਹੈ, ਦੋ ਸਵਾਰੀਆਂ ਲਈ ਹੈ, ਉਹ ਵੀ ਹੈਲਮਟ ਪਹਿਨ ਕੇ ਪੈਟਰਨ ਦਾ। ਤੁਸੀਂ ਵੇਖ ਲਓ, ਇਹਨਾਂ ਦੇ ਕਿਸੇ ਤੇ ਨੰਬਰ ਪਲੇਟ ਨਹੀਂ ਹੈ, ਠੀਕ ਹੈ ਜੀ। ਸਾਡਾ ਮੇਨ ਟੀਚਾ ਜਿਹੜਾ ਉਹ ਮੋਡੀਫਾਈ ਵਹੀਕਲ ਨੇ, ਜਿਵੇਂ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ, ਔਰ ਨੰਬਰ ਪਲੇਟ, ਠੀਕ ਹੈ ਜੀ। ਜਿਹੜੀ ਪੈਟਰਨ ਵਾਲੀ ਨੰਬਰ ਪਲੇਟ ਹੈ, ਜਿਵੇਂ ਤੁਸੀਂ ਇੰਡੀਆ ਵਾਲੀ ਨੰਬਰ ਪਲੇਟ ਉਹ ਗੱਡੀ ਤੇ ਲੱਗੀ ਹੈ, ਉਹ ਬੜੀ ਵਧੀਆ, ਉਹ ਜੇ ਕਿਤੇ ਵੀ ਜਾਊਗੀ ਉਹ ਕੈਮਰਿਆਂ 'ਚ ਸਕੈਨ ਹੋਊਗੀ, ਠੀਕ ਹੈ ਜੀ। ਇਹ ਜਿਹੜੀ ਨੰਬਰ ਪਲੇਟਾਂ ਨੇ, ਇਹ ਸਰਕਾਰ ਨੇ ਵੈਲਿਡ ਨਹੀਂ ਰੱਖੀਆਂ, ਇਹ ਕੁਝ ਲੋਕ ਹਲੇ ਵੀ ਲਵਾਈ ਫਿਰਦੇ ਨੇ।
ਜਿਹੜੀ ਅਸੀਂ ਨੰਬਰ ਪਲੇਟ ਦੀ ਗੱਲ ਕਰ ਰਹੇ ਹਾਂ, ਸਿਰਫ ਹੁਣ ਹਾਈ ਸਿਕਿਉਰਿਟੀ ਜਿਹੜੀ ਨੰਬਰ ਪਲੇਟ ਆ ਉਹੀ ਵੈਲਿਡ ਰਹੇਗੀ। ਜਿੱਦਾਂ ਦੀਆਂ ਸਟਿੱਕਰ ਵਾਲੀਆਂ ਪਲੇਟਾਂ ਨੇ, ਮੈਂ ਇੱਕ ਵਾਰੀ ਕਹੂੰਗਾ ਦਿਖਾਈਆਂ ਜਾਣ ਵੀ ਇਹ ਹੁਣ ਵੈਲਿਡ ਨਹੀਂ ਹੈਗੀਆਂ।
ਨਹੀਂ ਨਹੀਂ ਨਹੀਂ, ਇਹ ਹੁਣ ਨਹੀਂ, ਇਹ ਕਾਫੀ ਸਮੇਂ ਪਹਿਲੇ ਤੋਂ ਵੈਲਿਡ ਨਹੀਂ ਹੈਗੀਆਂ। ਇਹ ਜਿਹੜੀਆਂ ਪਲੇਟਾਂ ਨੇ, ਇਹਦਾ ਆਪਾਂ ਕਿਤੋਂ ਵੀ ਤਿਆਰ ਕਰ ਸਕਦੇ ਹਾਂ ਔਰ ਕਿਸੇ ਵੀ ਗੱਡੀ ਤੇ ਕੋਈ ਵੀ ਪਲੇਟ ਲਾ ਸਕਦੇ ਹਾਂ। ਜਿਹੜੀ ਹਾਈ ਸਿਕਿਉਰਿਟੀ ਨੰਬਰ ਪਲੇਟ ਹੈ, ਉਹ ਗੱਡੀ ਦੀ ਰਜਿਸਟ੍ਰੇਸ਼ਨ ਵੇਖ ਕੇ ਪੂਰੀ ਚੈਕਿੰਗ ਤੋਂ ਬਾਅਦ ਉਸੇ ਗੱਡੀ ਤੇ ਲੱਗੂਗੀ ਜਿਹਦੀ ਹੈਗੀ, ਉਹਦੀ ਕੋਈ ਦੁਰਵਰਤੋਂ ਨਹੀਂ ਹੋਊਗੀ, ਠੀਕ ਹੈ ਜੀ।
ਜੇਕਰ ਗੱਲ ਕੀਤੀ ਜਾਵੇ ਹਾਈ ਸਿਕਿਉਰਿਟੀ ਨੰਬਰ ਪਲੇਟ ਦੀ, ਤਾਂ ਕੀ ਉਹਦੇ ਨਾਲ ਫਾਇਦਾ ਵੀ ਹੁੰਦਾ punjab police ਨੂੰ ਕੋਈ ਜਿਸ ਤਰੀਕੇ ਨਾਲ?
ਮੈਂ ਦੱਸਦਾ ਜੀ, ਜਿਵੇਂ ਤੁਸੀਂ ਵੇਖ ਰਹੇ ਹੋ ਹਾਈ ਸਿਕਿਉਰਿਟੀ ਨੰਬਰ ਪਲੇਟ, ਇੱਕ ਤਾਂ ਉਹਦਾ ਜਿਹੜਾ ਡਿਜ਼ਾਈਨ ਹੈ ਸੇਮ ਹੈ ਉਹਦਾ, ਇਹ ਨਹੀਂ ਹੈਗਾ ਕਿ ਆਪਾਂ ਛੋਟੇ ਜਾਂ ਵੱਡੇ ਅੱਖਰ ਲਿਖਵਾ ਲਏ, ਫੈਂਸੀ ਲਿਖਵਾ ਲਏ, ਠੀਕ ਹੈ ਜੀ। ਹਾਈ ਸਿਕਿਉਰਿਟੀ ਨੰਬਰ ਪਲੇਟ ਜਿਹੜੀ ਤੁਸੀਂ ਵੇਖ ਰਹੇ ਹੋ, ਉਹਦੇ ਜਿਹੜੇ ਵਿੱਚ ਹੈ ਉਹ ਵਾਈਟ ਜਾਂ ਜਿਹੜੀ ਯੈਲੋ, ਉਹ ਰਿਫਲੈਕਟ ਕਰਦੀ ਰਾਤ ਨੂੰ। ਅਗਰ ਅਸੀਂ ਰਾਤ ਨੂੰ ਡਰਾਈਵਿੰਗ ਕਰਦੇ ਹਾਂ, ਉਹ ਬੜੀ ਚਮਕ ਮਾਰਦੀ ਦੂਰੋਂ, ਨੰਬਰ ਵੀ ਆਸਾਨੀ ਨਾਲ ਪੜ੍ਹਿਆ ਜਾ ਸਕਦਾ, ਠੀਕ ਹੈ ਜੀ। ਤੇ ਇਹ ਚੀਜ਼ਾਂ ਸਾਰੀਆਂ ਬੜੀਆਂ ਜ਼ਰੂਰੀ ਨੇ। ਜਿੰਨੇ ਵੀ ਟ੍ਰੈਫਿਕ ਨਿਯਮ ਨੇ, ਜਿੰਨੇ ਵੀ ਟ੍ਰੈਫਿਕ ਲਾ ਨੇ, ਇਹ ਸਾਡੇ ਫਾਇਦੇ ਲਈ ਨੇ। ਇਹ ਰੋਡ ਸਾਈਨ ਨੇ ਜਿੰਨੇ, ਇਹ ਸਾਡੇ ਬਚਾਅ ਲਈ ਨੇ। ਸਾਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ।
ਸਰ, ਅੱਜ ਕਿੰਨੇ challan ਜਿਹੜੇ ਨੇ ਇਸ ਸਾਈਟ ਉੱਤੇ ਕੀਤੇ ਗਏ ਨੇ? ਕਿਉਂਕਿ ਦੇਖ ਰਹੇ ਹਾਂ ਵੀ ਕਾਫੀ ਰੇਹੜੇ ਜਿਹੜੇ ਇੱਥੇ ਇਸ ਟਾਈਮ ਖੜੇ ਵੀ ਹੋਏ ਨੇ ਤੇ ਕਾਫੀ ਲੋਕ ਜਿਹੜੇ ਲੰਘਦੇ ਆ, ਉਹਨਾਂ ਨੂੰ ਰੋਕਿਆ ਵੀ ਜਾ ਰਿਹਾ।
ਸਵੇਰ ਤੋਂ ਜਿਹੜੀ ਸਾਡੀ ਟੀਮ ਦੇ 12 ਤੋਂ 13 challan ਕਰ ਚੁੱਕੇ ਆ, ਜਿਹੜੇ ਸਾਰੇ ਕਮਿਸ਼ਨਰੇਟ ਲੁਧਿਆਣਾ ਦੇ ਜਿੰਨੇ ਵੀ ਵੱਖ-ਵੱਖ ਚੌਂਕ ਨੇ, ਸਾਰੇ ਚੌਂਕਾਂ 'ਚ ਜਿੰਨੇ ਵੀ ਮੁਲਾਜ਼ਮ ਤੈਨਾਤ ਨੇ, ਉਹ ਸਾਰੇ ਜਿਵੇਂ ਨੰਬਰ ਪਲੇਟ ਜਾਂ ਇਹ ਜਗਾੜੂ ਵਹੀਕਲ ਮੋਡੀਫਾਈ ਕੀਤੇ ਹੋਏ, ਇਹਨਾਂ ਦੇ challan ਕਰ ਰਹੇ ਨੇ। ਔਰ ਉਹਦੇ ਨਾਲ ਨਾਲ ਜਿਹੜੇ ਹੋਰ ਵੀ ਟ੍ਰੈਫਿਕ ਨਿਯਮ ਦੀ ਉਲੰਘਣਾ ਹੈ, ਉਹਦੇ ਨਾਲ ਸਾਡੀ ਪਹਿਲੀ ਡਿਊਟੀ ਦਾ ਜਾਮ ਵੇਖਣਾ, ਟ੍ਰੈਫਿਕ ਰੈਗੂਲੇਟ, ਉਹਦੇ ਨਾਲ ਨਾਲ ਇਹ ਵੀ ਡਿਊਟੀ ਕਰ ਜੀ।
ਸਰ, ਇੱਕ ਚੀਜ਼ ਪੁੱਛਣੀ ਚਾਹੂੰਗਾ, ਜਿਵੇਂ ਜਿਹੜੀ ਸਰਕਾਰੀ ਨੰਬਰ ਪਲੇਟ ਆਉਂਦੀ ਆ, ਉਸ ਦੇ ਜਿਹੜੇ ਅਕਸ਼ਰ ਹੁੰਦੇ ਨੇ ਉਹਨਾਂ 'ਚ ਗੈਪ ਕਾਫੀ ਹੁੰਦਾ ਹੈ। ਤਾਂ ਇੱਕ ਨਵੀਂ ਮੋਡੀਫਿਕੇਸ਼ਨ ਇਹ ਵੀ ਚੱਲਦੀ ਹੈ ਕਿ ਉਹ ਗੈਪ ਘੱਟ ਕਰਕੇ ਜਿਹੜੇ ਅਕਸ਼ਰ ਆ ਛੋਟੇ ਕਰ ਦਿੱਤੇ ਜਾਂਦੇ ਨੇ, ਕਿ ਉਹਨਾਂ ਤੇ ਵੀ challan ਹੋਣਗੇ?
ਵੇਖੋ ਸਰ, ਜਿਹੜਾ ਪੈਟਰਨ ਮੁਤਾਬਕ ਸਹੀ ਹੈ ਉਹ ਸਹੀ ਹੈ, ਜੋ ਗਲਤ ਕੰਮ ਹੈ ਉਹ ਤਾਂ ਗਲਤੀ ਹੈ। ਜੇ ਕੋਈ ਗਲਤ ਹੈ, ਉਹਨੂੰ ਕੋਈ ਜਾਅਲੀ ਤਰੀਕੇ ਨਾਲ, ਗਲਤ ਤਰੀਕੇ ਨਾਲ ਬਣਾ ਰਿਹਾ, ਉਹਦੇ ਖਿਲਾਫ ਤਾਂ 100% ਕਾਰਵਾਈ ਬਣਦੀ ਵੀ ਔਰ ਕਰਾਂਗੇ ਵੀ।
ਤੇ challan ਦੀ ਰਕਮ ਕਿੰਨੀ ਹੈ ਜੀ ਇਹਦੀ?
ਦੇਖੋ, ਜਿਵੇਂ ਜਿਹੜਾ ਵੀ ਕੋਈ ਵੀ ਵਹੀਕਲ ਅਸੀਂ ਮੋਡੀਫਾਈ ਕਰਵਾਉਂਦੇ ਆ, ਉਹਦੀ 5000 ਰੁਪਿਆ ਸਾਡੀ ਜਿਹੜੀ ਈ challan ਮਸ਼ੀਨ ਸ਼ੋਅ ਕਰਦੀ ਹੈ। ਜਿਵੇਂ ਨੰਬਰ ਪਲੇਟ ਹੈ, ਇਹਦਾ ਕੋਈ 2000 ਰੁਪਿਆ ਸ਼ੋਅ ਕਰਦੀ ਹੈ। ਇਹ ਅਫੈਂਸ ਵਾਈਜ਼ ਹੈ, ਜੇ ਅੱਗੇ ਜਿਵੇਂ ਜਿਵੇਂ ਅਫੈਂਸ ਵਧਣਗੇ ਜਾਂ ਜਿਵੇਂ ਦੁਬਾਰਾ challan ਹੁੰਦੇ ਨੇ, ਉਸੇ ਤਰ੍ਹਾਂ ਮਸ਼ੀਨ ਦਾ ਡਾਟਾ ਜਿਹੜਾ ਹੈ ਜੁੜਿਆ ਹੋਇਆ, ਅਪਡੇਟ ਹੋਇਆ, ਇਹ ਆਪਣੇ ਆਪ ਉਠਾ ਲੈਂਦੀ ਹੈ।
ਅਪਡੇਟ ਹੋ ਜਾਂਦਾ।
ਜੀ ਸਰ।
ਤੇ ਸਰ, ਲੁਧਿਆਣਾ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੂਗਾ ਤੁਹਾਡੇ ਵੱਲੋਂ ਕਿ ਜਿਹੜੇ ਹਾਲੇ ਵੀ ਇਹ ਚੀਜ਼ ਦੇ ਬਾਅਦ ਵੀ ਸੁਧਰਦੇ ਨਹੀਂ ਪਏ?
ਮੈਂ ਜਿੰਨੇ ਵੀ ਮੇਰਾ ਵੀਰ ਲੁਧਿਆਣਾ ਨਿਵਾਸੀ ਨੇ, ਵੇਖੋ ਸਾਡਾ ਬਹੁਤ ਸਾਥ ਦਿੰਦੇ ਨੇ ਸਾਰੇ। ਦੇਖੋ ਕਿੰਨੀ ਟ੍ਰੈਫਿਕ ਹੈ ਲੁਧਿਆਣੇ ਵਿੱਚ, ਕਿੰਨੇ ਵਹੀਕਲ ਹੈ। ਜੇ ਟ੍ਰੈਫਿਕ ਨਿਯਮ ਦੀ ਪਾਲਣਾ ਕਰਦੇ ਤਾਂ ਹੀ ਅਸੀਂ ਸਮੂਥਲੀ ਚੱਲਦੇ ਹਾਂ। ਕੁਝ ਲੋਕ ਜਿਹੜੇ ਕਿ ਜਿਨ੍ਹਾਂ ਨੇ ਰੁਜ਼ਗਾਰ ਬਣਾ ਲਿਆ ਕਿ ਮੋਟਰਸਾਈਕਲ ਪੁਰਾਣਾ ਕਿਤੋਂ ਵੀ ਲਓ, ਉਹਨੂੰ ਕੱਟ ਵੱਢ ਕੇ ਰੇਹੜਾ ਬਣਾਓ ਤੇ ਆਪਣੇ ਕੰਮ ਲਈ ਵਰਤੋ। ਇਹ ਜਿੰਨਾ ਇਹਨਾਂ ਦਾ ਫਾਇਦਾ ਹੁਣ ਤੱਕ ਲੈ ਲਿਆ, ਉਹ ਤੁਸੀਂ ਲੈ ਲਿਆ। ਇਹਨਾਂ ਚੀਜ਼ਾਂ ਨੂੰ ਇਹਨਾਂ ਦੇ ਅਸਲ ਰੂਪ 'ਚ ਲਿਆਓ, ਜੇ ਮੋਟਰਸਾਈਕਲਾਂ ਨੂੰ ਮੋਟਰਸਾਈਕਲ ਦੇ ਰੂਪ 'ਚ ਲਿਆਓ ਤੇ ਇਹ ਲੋਕਾਂ ਦੀ ਜਾਨ ਨਾਲ ਨਾ ਖੇਡਿਆ ਜਾਵੇ। ਹੁਣ ਤੁਸੀਂ ਜਿਵੇਂ ਵੇਖ ਰਹੇ ਹੋ ਕਿੰਨੀ ਖਤਰਨਾਕ ਤਰੀਕੇ ਨਾਲ ਲੱਦਿਆ। ਮੈਂ ਚਾਹੁੰਦਾ ਕਿ ਲੋਕਾਂ ਦੀ ਜਾਨ ਨਾਲ ਨਾ ਖੇਡਿਆ ਜਾਵੇ। ਸੇਫ ਰਹੋ, ਸੁਰੱਖਿਅਤ ਰਹੋ, ਖੁਸ਼ਹਾਲ ਰਹੋ।